ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੰਬੇ ਲੰਡੇ ਦੇ ਵਿੱਚ। ਪੰਬਾ ਲੰਡਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਟੌਪ ਦੀ ਨੀਲੀ ਰਾਵੀ ਨਸਲ ਦੀ ਨਗੀਨੇ ਦੇ ਦਰਸ਼ਨ ਕਰਵਾਉਣ ਲੱਗਾ ਵਾਂ ਤੁਹਾਨੂੰ ਮਿੱਤਰੋ। ਇੱਕ ਨੀਲੀ ਦੇ ਹੁਸਨਾਂ ਦੀ ਪਰੀ ਦੇ ਦਰਸ਼ਨ ਕਰਵਾਉਣ ਲੱਗਾ ਵਾਂ ਤੁਹਾਨੂੰ ਮਿੱਤਰੋ। ਬਾਕਮਾਲ ਮੈਂਹ ਦੇ ਦਰਸ਼ਨ ਕਰਵਾਉਂਗਾ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਇਹਦਾ ਦੁੱਧ ਬਾਅਦ ਦੱਸਦੇ ਆ, ਕਿਹੜੇ ਸੀਮਨ ਦੀ ਇਹ ਆਪ ਆ। ਆਓ ਕਰਦੇ ਆ ਬਾਈ ਇੰਦਰਜੀਤ ਦੇ ਨਾਲ ਸਾਰੀ ਗੱਲਬਾਤ, ਆਪਾਂ ਖੁੱਲ ਕੇ ਡਿਟੇਲ ਜਾਣਦੇ ਆ ਇਸ ਨਗੀਨੇ ਦੇ ਬਾਰੇ। ਬਾਈ ਇੰਦਰਜੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਜੀ, ਵਧੀਆ, ਓਕੇ ਬਾਈ, ਚੜ੍ਹਦੀ ਚੜ੍ਹਦੀ ਕਲਾ,
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਸਾਰੇ? ਚਲੋ ਸ਼ੁਕਰ। ਲੈ ਵੀ ਪੁੱਤ ਕੈਮਰਾ ਕਰਦੀ ਸਾਡੇ ਵੱਲ ਨੂੰ। ਇੰਦਰਜੀਤ ਫਿਰ ਬਾਈ ਜ਼ਿੰਦਗੀ ਜਿੰਦਾਬਾਦ ਆ।
ਵਧੀਆ ਵਧੀਆ ਬਾਈ।
ਠੀਕ ਆ ਇੰਦਰਜੀਤ ਬਾਈ, ਗੱਲ ਇਹ ਹੋਆ ਸੱਜਣਾ, ਜਾਨਵਰ ਟਿਕਾਣੇ ਤੇ ਰੱਖੀ ਬੈਠਾ ਤੇ ਲੋਪ ਜਿਹਾ ਬੈਠਾ, ਦੱਸਿਆ ਤੁਸੀਂ ਨਹੀਂ ਕਿਤੇ ਤੂੰ ਵੀ ਮੇਰੇ ਕੋਲ ਇੰਨੇ ਜਾਨਵਰ।
ਬਾਈ ਵੈਸੇ ਹੀ ਨਹੀਂ ਬਾ, ਕਬੂਤਰਾਂ ਤੋਂ ਟਾਈਮ ਹੀ ਨਹੀਂ ਮਿਲਦਾ।
ਕਬੂਤਰਾਂ ਦਾ ਬੜਾ ਸ਼ੌਕ ਹੈ। ਕਬੂਤਰ ਕਿੰਨੇ ਰੱਖੇ ਹੋਏ ਆ ਬਾਈ?
ਮਿੱਤਰੋ, ਕਰਮਿੱਤੀ ਪੁਰਾਣੇ ਦੇ ਪਿੰਡ ਦੇ ਵਿੱਚੋਂ
ਕਬੂਤਰ ਬਹੁਤ ਆ ਯਾਰ, ਉਹ
ਕਿੰਨੇ ਦਾ ਵੀ?
ਵੱਜੇ ਹੋਏ ਜਿਹੜੀ
300-400।
ਤਿੰਨ ਚਾਰ ਬਾਜੀਆਂ ਬੁਜੀਆਂ ਤਾਂ ਨੀ ਚੱਲਦਾ ਬਾਈ?
ਨਵੀਂ ਕਲੋਨੀ ਆ, ਸ਼ਹਿਰ ਤਲਵੰਡੀ ਭਾਈ ਦੇ ਵਿੱਚ ਬੰਨੀ
ਹਾਂ ਹਾਂ, ਫੁੱਲ ਬਾਈ,
ਜੇਤੂ ਜੇਤੂ ਬਾਈ।
ਕਲੋਨੀ ਆ। ਇਹ ਜਦੋਂ ਤੁਸੀਂ ਚੌਕ ਤੋਂ ਫਿਰੋਜ਼ਪੁਰ
ਵਾਧੂ,
ਚਲੋ ਕਿਆ ਬਾਤ ਆ ਬਾਈ, ਵਧਾਈਆਂ ਤੈਨੂੰ ਬਾਈ।
ਵਾਲੇ ਪਾਸੇ ਨੂੰ ਦੂਰੀ ਤੈਅ
ਮਾਲਕ ਦੀ ਕਿਰਪਾ ਬਾਈ।
ਠੀਕ ਆ।
ਕਰੋਗੇ ਤਾਂ ਨਾਕਾ ਲੰਘਣ ਤੋਂ ਬਾਅਦ ਇੱਕ ਬਣਿਆ ਹੋਇਆ ਪੁਰਾਣਾ ਕੱਟ ਮਿਲੂਗਾ।
ਆ ਬਾਈ ਇੰਦਰਜੀਤ, ਫਿਰ ਮੈਂ ਵੀ ਇੱਕ ਨਗੀਨਾ ਹੀ ਸਾਂਭੀ ਬੈਠਾ ਹਨਾ,
ਉਹ ਕੱਟ ਤੋਂ ਤੁਸੀਂ ਦੂਜੇ ਹੱਥ ਹੋ ਕੇ ਤਲਵੰਡੀ ਭਾਈ ਵਾਲੇ ਸ਼ਹਿਰ ਵਾਲੇ ਪਾਸੇ ਨੂੰ
ਮੱਝ ਬਾਈ ਇਹ ਨਾ ਆਪਾਂ ਸੁੰਨ ਵਾਲੀ ਬਸਤੀ ਤੋਂ ਲਈ ਸੀ, 50,000 ਦੀ ਕੱਟੀ ਲਈ ਸੀ
ਕੱਟੀ ਲਈ ਸੀ ਹੈ,
ਵਸਿਆ ਹੋਇਆ ਬਾਈ ਮਿੱਤਰੋ ਘਰ ਆ।
ਨਾਲ ਇਹਦੇ ਇੱਕ ਕੱਟਾ ਲਈ, ਲੱਖ ਦਾ ਜੋੜਾ ਲਿਆ ਸੀ।
ਉਹਨਾਂ ਘਰਾਂ ਦੇ ਵਿੱਚੋਂ ਵੀਡੀਓ ਕਵਰ ਕੀਤੀ।
ਲੱਖ ਦਾ ਜੋੜਾ ਲਿਆ ਸੀ।
ਨਾਮ ਕੀ ਸੀ ਵੀਰੇ ਆਪਣਾ?
ਹਾਂ,
ਠੀਕ ਹੈ। ਅੱਛਾ, ਇਹ
ਲਵਦੀਪ ਸਿੰਘ ਵੀਰੇ, ਸਨ
ਸਾਨੂੰ ਵੀਰ
ਕਿੰਨਵਾਂ ਸੂਆ ਸੂੰਦੀ ਹੈ ਐਤਕੀ?
ਜਸਵੀਰ ਸਿੰਘ।
ਜਸਵੀਰ ਸਿੰਘ ਲਵਦੀਪ
ਚੌਥਾ ਬਾਈ,
ਚੌਥਾ ਸੂਆ।
ਬਾਈ ਦੇ ਘਰੋਂ ਵੀਡੀਓ ਕਵਰ ਕੀਤੀ।
ਐਤਕੀ ਗੱਭਣ ਕਿਹੜੇ ਤੋਂ ਕਰਵਾਤੀ ਬਾਈ?
ਤੀਜਾ ਸੂਆ
ਅਜੂਬੇ ਤੋਂ ਬਾਈ।
ਅਜੂਬੇ ਤੋਂ ਗੱਭਣ।
ਝੋਟੀ ਸੂੰਦੀ ਆ ਮਿੱਤਰੋ। ਸੂਣ ਦੇ ਵਿੱਚ ਬਸ ਜਿਹੜੇ ਗਿਣਤੀ ਵਾਲੇ
ਕਿੰਨਾ ਦੁੱਧ ਦੇਗੀ ਸੀ ਇੰਦਰਜੀਤ ਬਾਈ?
ਬਾਈ ਕਹਿਣ ਨੂੰ ਆਪਾਂ ਕੋਈ ਝੂਠ ਨਹੀਂ ਮਾਰੇ, 15 16 ਪਿਛਲੇ ਸਾਲ 16 ਦਿੱਤਾ, ਉਦੋਂ ਪਹਿਲਾਂ 15 ਸੀ, ਬਾਕੀ
ਕਾਗਜ਼ੀ ਦਿਨ ਪੂਰੇ ਆ, ਉੱਪਰ ਜਿਹੜੇ ਲੈਂਦੀ 2-4 ਦਿਨ ਬਾਕੀ ਆ। ਦੁੱਧ 10-11 ਕਿਲੋ ਟੌਰਾਂ ਨਾਲ ਪਾ
ਠੀਕ ਆ
ਦਾ ਦੁੱਧ ਪਾਏ ਦਾ ਯਾਰ।
ਜਾਂਦੀ ਆ ਮਿੱਤਰੋ।
ਭਰਾਵਾ, ਇਹ ਤਾਂ 15 16 ਤਾਂ ਆਮ ਜਾਣੀ ਕਿ ਖੇਡਦੀ
7-8 ਮਹੀਨੇ ਟੌਰਾਂ ਨਾਲ ਮਿਲਦੀ, ਤਸੱਲੀ ਬਖਸ਼ ਗਰੰਟੀ
ਹਾਂ,
ਰਹਿੰਦੀ ਹੈ।
ਸ਼ੁਦਾ ਮੱਝ ਵਿਕਾਊ ਆ।
ਖੇਡਦੀ ਆ ਇਦੋਂ ਬਾਈ,
ਰੇਟ
ਪਾਲੀ ਪੁਲੀ ਬੜੀ ਰੂਹ ਨਾਲ ਬਾਈ ਫਿਰ ਹੁਣ
ਪਾਲੀ
1,10,000 ਰੁਪਈਆ, ਵਿੱਚੋਂ
ਕਬੂਤਰਬਾਜ਼ ਬੰਦਾ ਤੇ
ਬਾਈ ਮੇਨ ਆ।
ਮਾਣ ਹੋਣਾ ਤਾਣ ਨੂੰ।
ਮੱਝ ਨਾਲ ਪਾਲੀ ਹੋਵੇ, ਗੱਲ ਟਿਕਾਣੇ ਨਹੀਂ ਲੱਗਦੀ ਹਨਾ।
ਹੂੰ ਹੂੰ ਹੂੰ
ਕਿਤੇ ਕਬੂਤਰਾਂ ਵਾਲੇ ਬਦਾਮ ਬਦੂਮ ਤਾਂ ਨਹੀਂ ਚੋਰੀ ਖਾਂਦਾ ਰਹਿਣਾ ਹੈ?
ਨਹੀਂ ਨਹੀਂ, ਉਹੀ ਬਾਈ ਸਾਡੇ ਬਾਪੂ ਨੂੰ ਬੜਾ ਸ਼ੌਂਕ ਆ ਮੇਰੇ ਨੂੰ, ਸਾਡੇ ਸਾਰੇ ਪਸ਼ੂ ਵੇਖ ਲੈ ਤੂੰ ਇੱਧਰ, ਸਾਰੇ ਪਸ਼ੂ ਆਈ ਆ। ਕੱਟੀਆਂ ਆ, ਕੱਟੀ 13.5 ਮਹੀਨਿਆਂ ਦੀ ਆ, ਇਸੇ ਦੀ ਆ, ਇਹ ਪਿਛਲੇ ਸੂਏ ਦੀ ਆ, ਲਾਹੌਰੀ ਬੋਲਦੀ ਆ
ਕਮਾਲਾਂ ਹੀ ਆ ਹਨਾ। ਇਸੇ ਦੀ ਹੋਈ ਇਹ ਪਿਛਲੇ ਸੂਏ ਦੀ ਹੈ, ਇਹ ਲਾਹੌਰੀ ਬੋਲਦੀ ਹੈ। ਅਗਲਾ ਕਹਿੰਦੇ ਬੱਚੇ ਝੱਜੇ ਲਾਉਂਦੀ ਆ। ਵੇਖੋ ਮਿੱਤਰੋ ਕੱਟੀ ਕਿੱਡਾ ਮਾਰ ਕਰ ਦਿੱਤਾ, ਆਪਦੇ ਤੇ ਲਗਾਈ ਸੇਮ ਹਨਾ।
ਨਾ। ਹਾਂ, ਦੋਨੇ ਸਿੰਗ ਹਿਲਦੇ ਆ ਮੀਨੀ।
ਦੋਵੇਂ ਸੇਮ ਹੀ ਨਹੀਂ ਦੇਗੀ ਹੈ।
ਹਾਂ
ਕੀ ਬਾਤ ਆ ਬਾਈ। ਅੱਛਾ ਇੰਦਰਜੀਤ ਬਾਈ, ਗੱਲ ਇਹ ਹੋਆ ਜੇ ਕੋਈ ਹੁਣ ਲੈ ਜੇ ਸ਼ੌਂਕੀ ਬੰਦਾ, ਯਾਦਗਾਰੀ ਚੀਜ਼ ਆ ਫਿਰ।
ਬਾਈ, ਕੋਈ ਨੁਕਸ ਨਹੀਂ, ਇੱਕ ਪੈਸੇ ਦਾ ਨੁਕਸ ਹੋਵੇ ਆਪਾਂ ਬੈਠੇ ਥਾਣਾ ਬਾਈ ਉਹ ਤਾਰ ਵੱਜੀ ਆ, ਝੂਠ ਮਾਰਦੇ ਨਹੀਂ, ਜੇ ਥਣ ਬਰਾਬਰ ਆ ਸਾਰੇ, ਉਹ ਚੋਂ ਦੋ ਧਾਰਾਂ ਵੱਧ ਆਉਣਗੀਆਂ, ਘੱਟਦੀਆਂ ਨਹੀਂ।
ਠੀਕ ਹੈ। ਕਿ ਥਾਣਾ ਪਰਲੇ ਪਾਸੇ ਹੂੰ ਹੂੰ ਵੀ ਮੰਨ ਲਓ ਮੈਂ ਚੋਣ ਚਾਣ ਉਹ ਫਿਰ ਪਿੱਕੇ ਕੀ ਕਾਰਨ ਬਣ ਗਏ,
ਨਾ ਨਾ ਨਾ, ਕੋਈ ਦਿੱਕਤ ਵਾਲੀ ਗੱਲ। ਉਹ ਯਾਰ ਇਹ 'ਚ ਮਿੱਟੀ ਨਹੀਂ ਆਪਾਂ ਸੱਟਦੇ, ਇਹਦੇ ਵਿੱਚ ਤਾਰ ਸੀ, ਤਾਰ ਵੱਜ ਗਈ ਥਣ 'ਚ। ਤਾਰ ਹਾਂ ਹਾਂ, ਇਹ ਡਾਕਟਰ ਜੀਤੂ ਨੇ ਸਾਰਾ ਕੀਤਾ ਟ੍ਰੀਟਮੈਂਟ, ਥਾਣਾ ਥੁਣਾ ਦੀ ਓਕੇ ਆ ਬਾਈ ਜਮਾ।
ਵੱਜ ਗਈ ਕਿਤੇ ਤੋਂ ਸੁੱਚੋਂ ਦੀ ਹੁਣ ਸੀਲ ਹਨਾ। ਠੀਕ ਆ, ਓਕੇ ਆ ਜਮਾਂ ਬਾਈ। ਠੀਕ ਆ ਬਾਈ। ਅੱਛਾ ਵੀਰੇ, ਇਹਦੇ ਚੌਥਾ ਸੂਆ ਸੂਣਾ ਐਤਕੀ ਬਾਈ?
ਚੌਥੇ ਸੂਏ ਸੂਣਾ ਵੀ, ਰੇਟ ਫੋਨ ਤੇ ਕਰ ਲਾਂਗੇ।
ਠੀਕ ਆ। ਅੱਛਾ ਰੇਟ ਬਾਈ ਫਿਰ ਇਹਦਾ? ਚੱਲ ਠੀਕ ਹੈ, ਕੋਈ ਨਾ, ਨਹੀਂ ਕਹਿੰਦਾ ਤੈਨੂੰ, ਕੱਢੀ ਬਾਹਰ ਨੂੰ, ਕਿਉਂਕਿ ਇਹਦੀ ਬਈ ਚੰਗੀ ਕੀਮਤ ਬਾਬੇ ਦੀ ਕਿਰਪਾ ਦੇ ਨਾਲ ਲੱਗੀ ਵੀ ਜਾਂਦੀ ਆ। ਐ ਨਾ ਸੋਚਿਆ ਜੇ ਵੀ ਇਹ ਚੰਗੀ ਕੀਮਤ ਤੇ ਖੇਡਦੀ ਫਿਰਦੀ ਆ। ਮੰਨ ਲਓ ਤੁਸੀਂ ਵੀ ਓਕੇ ਦੀ ਰਿਪੋਰਟ ਤੇ ਫਿਰਦੀ ਆ ਮੈਂ। ਕਿਆ ਬਾਤ ਵੇਖੋ, ਮੈਂ ਕੱਦ ਵੇਖੋ ਮਿੱਤਰੋ ਕਰਾਂ ਦੀ, ਬਾਡੀ ਵੇਖੋ, ਬੰਤਰ ਵੇਖੋ, ਹੱਡਾਂ ਪੈਰਾਂ ਦੀ ਪੱਧਰੀ ਪੁੱਧਰੀ ਮੈਂ ਬਾਕਮਾਲਾ, ਸੀਲ ਠੰਡੀ ਰੱਜ ਕੇ। ਵੀ ਮੰਨ ਲਓ ਕਹਿਣ ਤੋਂ ਭਾਵ ਕੋਈ ਤੁਹਾਨੂੰ ਡਰ ਨਹੀਂ, ਕੋਈ ਡੁੱਕਰ ਨਹੀਂ। ਮੈਂ ਦੇ ਮਨ ਦੇ ਵਿੱਚ ਅੱਖ ਮਣਕੀ ਐਨ ਓਕੇ ਦੀ ਰਿਪੋਰਟ ਪਈ ਆ, ਤੁਰਦੀ ਭਲਵਾਨਾਂ ਵਾਂਗੂ ਆ ਕਰਮ ਵਾਲੀ। ਲੈ ਬਈ ਮਾੜੀ ਜੀ ਲੈ ਜਾ, ਲੰਮੀ ਲੈ ਜਾ ਤਾਂ ਨਜ਼ਾਰਾ ਹੀ ਆ ਗਿਆ।
ਲੈ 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 ਬਾਈ ਜਿੱਥੋਂ
ਲੈ ਵੀ ਮਿੱਤਰੋ ਦੇਖੋ ਕਰਾਂ ਦੀ।
ਹਜੇ 8-7 ਦਿਨ ਲੈ ਜਾਣੇ ਬਾਈ ਇਹਨੇ।
ਨਹੀਂ ਠੀਕ ਆ ਬਾਈ, ਓਕੇ ਆ। ਲਿਆ ਬਾਈ, ਪਲੀ ਪੁਲੀ ਬਾਬੇ ਦੀ ਕਿਰਪਾ ਨਾਲ ਰੂਹ ਨਾਲ ਪਾਲੀ ਆ ਬਾਈ ਨੇ, ਹਨਾ ਬਾਈ?
ਹਾਂ ਹਾਂ ਬਾਈ।
ਨਹੀਂ ਠੀਕ ਆ ਵੀਰੇ, ਜਾਨਵਰ ਤਾਂ ਹੈ ਨਾ ਐਂਡ, ਇਹ ਤਾਂ ਨਹੀਂ ਗੱਲ ਹੈਗੀ ਯਾਰ, ਪੈਸੇ ਤਾਂ ਖਸਮਾਂ ਨੂੰ ਖਾਣ, ਚੀਜ਼ ਤੇ ਲੱਗਣੇ ਹੀ ਲੱਗਣੇ ਆ। ਮੇਲਾ ਲਾ ਲਊ ਮਗਰ ਮੇਲਾ, ਜਦੋਂ ਮੰਡੀ ਮੇਲੇ ਤੇ ਚਲੀ ਗਈ ਹੈ।
ਪੈਸੇ ਤਾਂ ਯਾਰ ਪੈਸੇ ਫੁੱਲ ਲੱਗੇ ਆਪਾਂ ਨੂੰ, ਆਪਾਂ ਝੂਠ ਨਹੀਂ ਮਾਰਦੇ ਕੋਈ।
ਨਹੀਂ ਨਹੀਂ ਨਹੀਂ, ਕੀਮਤ ਲੱਗੀ ਜਾਂਦੀ ਮੈਨੂੰ ਪਤਾ ਭਰਾ। ਚੰਗੇ ਚੰਗੇ ਬੰਦੇ ਜਿਹੜੇ ਬਰੀਡਰ ਬਾਈ ਐ ਮੈਂ ਤੇ ਖਿੰਦੇ ਫਿਰਦੇ ਆ ਕਰਮਾਂ ਵਾਲੀ ਤੇ, ਕਿ ਚਲੋ ਆਪਾਂ ਨਾ ਜਾਂ ਉਹ ਕਰਮਾਂ ਦੀ ਗੱਲ ਆ, ਕਿੰਨੇ ਕਿੰਨੇ ਜਾਣੀ, ਕਿੱਥੇ ਜਾਣਾ, ਕਿੱਥੋਂ ਦਾ ਦਾਣਾ ਪਾਣੀ ਇਹਦਾ।
ਇਹ ਬਾਈ ਬਰੀਡ ਬਾਲੀ ਚੰਗੀ ਆ।
ਲੇਵਾ ਵੇਖੋ ਕਰਾਂ ਦੀ ਹੁਣ ਮਿੱਤਰੋ। ਹਜੇ ਅੱਛਾ, ਇਹ ਦਿਨ ਕਿੰਨੇ ਲੈ ਜੂਗੀ ਹਜੇ?
ਦਿਨ ਬਾਈ ਇਹਦੇ 9 ਨੂੰ ਦਿਨ ਪੂਰੇ ਆ, ਇਹ 5-4 ਦਿਨ ਉੱਤੇ ਲੈ ਕੇ ਸੁੰਦੀ ਆ ਇਹ ਵੀਰੀ।
9 ਤਰੀਕ ਨੂੰ ਵੀ ਬੰਦਾ ਮੌਕੇ ਤੇ ਲਾਉਂਦੀ ਹੋਊਗੀ ਫਿਰ, ਹਨਾ?
ਹਾਂ, ਜਮਾਂ ਮੌਕੇ ਤੇ ਅਮਰੀਕਨ ਗਾਵਾਂ ਚੱਡਾ ਬਹੁਤ ਬਣ ਚੱਡਾ ਹੁਣ ਵੀ ਬਾਈ ਬਹੁਤ ਰਾਜੀ ਕਰਕੇ ਨਹੀਂ ਦੱਕ ਦਿੰਦਾ।
ਬਣ ਤਾਂ ਬਹੁਤ ਜਾਂਦੀ ਹੋਊਗੀ ਥੱਲੋਂ ਬਾਈ। ਮੈਂ ਭਲੀ ਸਮਝਦਾ।
ਨਾਰਮਲ ਮੱਝਾਂ ਵਾਂਗੂ ਨਾਲੋਂ ਚੱਡਾ ਜ਼ਿਆਦੇ ਆ।
ਅੱਛਾ, ਆਹ ਕੱਟੀ ਜਾਂਦੀ ਹੈ।
ਇਹ ਕੱਟੀ ਆ ਪਿਛਲੇ ਸੂਏ ਦੀ।
ਠੀਕ ਹੈ ਬਾਈ, ਕਿਆ ਬਾਤ ਆ। ਅੱਛਾ ਇੰਦਰਜੀਤ ਬਾਈ, ਨੰਬਰ ਕਿੰਨਾ ਆਪਣਾ?
ਨੰਬਰ 9417134284।
ਇੱਕ ਵਾਰੀ ਹੋਰ ਬੋਲ ਦੇ।
9417134284।
ਠੀਕ ਹੈ, ਤੇ ਆਹ ਪੁੱਤ ਵੀ ਫਿਰ ਸਾਂਭ ਲੈਂਦਾ ਮੈਂ ਮੂੰਹ ਕਿ ਨਹੀਂ ਪਾਉਂਦਾ ਪੱਠੇ?
ਨਹੀਂ, ਬਾਪੂ ਸਾਂਭਦਾ ਇਹ ਨਹੀਂ ਨਾ ਬਾਪੂ ਨਾ, ਇਹ ਪੜਨ ਚ ਧਿਆਨ ਆ ਇਹਦਾ ਬਾਹਲਾ।
ਇਹ ਨਹੀਂ ਪਾਉਂਦਾ ਪੱਠੇ। ਇਹ ਵੀ ਕਬੂਤਰਾਂ ਦਾ ਸ਼ੌਂਕੀ ਤੇ ਕਿਤੇ? ਇਹਦਾ ਪੜ ਤੂੰ ਕਬੂਤਰਾਂ ਦਾ, ਬਾਪੂ ਮੱਝਾਂ ਦਾ ਹੈ।
ਬਾਪੂ ਮੱਝਾਂ ਦਾ ਨਹੀਂ ਆਇਆ, ਮੈਂ ਵੀ ਕਰਦਾ ਹੁਣ, ਆਪਾਂ ਸਾਰਾ ਕੁਝ ਹੀ ਵੇਖਣਾ ਪੈਂਦਾ ਜ਼ਿੰਦਗੀ ਆ।
ਠੀਕ ਹੈ ਬਾਈ ਫਿਰ। ਨਹੀਂ ਸਹੀ ਗੱਲ, ਜ਼ਿੰਦਗੀ ਆ ਬਾਈ। ਠੀਕ ਹੈ, ਲੈ ਵੀ ਮਿੱਤਰੋ, ਇਹ ਬਾਈ ਦੇ ਜਾਨਵਰ ਸੀਗੇ, ਬਾਈ ਦੇ ਸਾਰੇ ਜਾਨਵਰ ਤੁਹਾਨੂੰ ਸਾਰੇ ਹੀ ਵੈਸੇ ਦਿਖਾਉਣ ਵਾਲੇ ਸੀ, ਪਰ ਆਪਾਂ ਇੱਕ ਇਹ ਮੈਂ ਦੀ ਦਰਸ਼ਨ ਹੀ ਕਰਵਾਇਆ। ਨੀਲੀ ਰਾਵੀ ਦਾ ਬੇਹੱਦ ਸ਼ੌਕ ਆ ਬਾਈ ਨੂੰ ਘਰ ਦੇ ਵਿੱਚ। ਬਾਕੀ ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਮਿੱਤਰੋ। ਤੇ ਆਪ ਇਹ ਹੈਗੀ ਆ ਮੰਨ ਲਾ ਕਿਹੜੀ ਬਲੱਡ ਲਾਈਨ ਤੁਸੀਂ?
ਸੁੰਨ ਵਾਲੀ ਬਸਤੀ ਤੋਂ 50,000 ਦੀ ਕੱਟੀ ਲਈ ਸੀ ਆਪਾਂ।
ਸੁਨਵਾ ਵਾਲੀ ਬਸਤੀ। ਹਾਂ, ਸੁਨਵਾ ਵਾਲੀ ਬਸਤੀ ਦੀ ਬਲੱਡ ਲਾਈਨ ਦੀ ਇਹ ਆਪ ਅੱਗੇ ਅਜੂਬੇ ਤੋਂ ਗੱਬਣ, 15-16 ਕਿਲੋ ਦੁੱਧ ਜਿਹੜਾ ਦਿੰਦੀ ਆ, ਜਿਹੜਾ ਦੇ ਕੇ ਭਾਂਡੇ ਦੇ ਵਿੱਚ ਪਾਉਂਦੀ, ਉਹ ਇਹਦੇ ਥੱਲੇ ਮਿੱਤਰੋ ਤੁਹਾਨੂੰ ਰਿਕਾਰਡ ਦਿੱਤਾ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ।